ਉਧਰ ਭਾਜਪਾ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਹੈ ਕਿ ਕੜਾਕੇ ਦੀ ਗਰਮੀ ਦੇ ਬਾਵਜੂਦ ਭਾਜਪਾ ਦੇ ਹੱਕ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਭਾਜਪਾ ਨੂੰ ਸ਼ਹਿਰਾਂ ਦੇ ਵਿੱਚ ਹੀ ਨਹੀਂ ਸਗੋਂ ਪਿੰਡਾਂ ਦੇ ਵਿੱਚ ਵੀ ਭਾਰੀ ਸਮਰਥਨ ਮਿਲ ਰਿਹਾ ਹੈ। ਤਾਂ ਉੱਥੇ ਭਾਜਪਾ ਨੇ ਪਿੰਡਾਂ ਵਿੱਚੋਂ ਵੋਟ ਮਿਲਣ ਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕਾਂਗਰਸ ਦੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਉਹਨਾਂ ਕਿਹਾ ਕਿ ਸਾਡੇ ਗਰੀਬ ਪਰਿਵਾਰ ਜਿਨ੍ਹਾਂ ਨੂੰ ਕੇਂਦਰ ਸਰਕਾਰ ਦੀ ਸਕੀਮ ਤਹਿਤ ਮੁਫਤ ਰਾਸ਼ਨ ਮਿਲਦਾ ਹੈ, ਕਿਸਾਨ ਸਨਮਾਨ ਨਿਧੀ ਰਾਹੀਂ ਸਹਾਇਤਾ ਪ੍ਰਾਪਤ ਕਰਨ ਵਾਲੇ ਕਿਸਾਨ ਅਤੇ ਕੱਚੇ ਤੋਂ ਪੱਕੇ ਘਰ ਬਣਾਉਣ ਵਾਲੇ ਗਰੀਬ ਲੋਕ ਉਹਨਾਂ ਦੇ ਨਾਲ ਜਿਹੜੇ ਕਿ ਖੜੇ ਹੋਏ ਨੇ ਤੇ ਉਹ ਵੱਡੇ ਪੱਧਰ ਉੱਤੇ ਭਾਜਪਾ ਦੇ ਹੱਕ ਦੇ ਵਿੱਚ ਵੋਟਾਂ ਪਾਉਣਗੇ।
ਬਹੁਤ ਹੀ ਉਤਸ਼ਾਹ ਜਿਹੜਾ ਹੈ, ਜਿਸ ਤਰ੍ਹਾਂ ਪਾਰਾ ਵਧ ਰਿਹਾ ਨਾ, ਕਹਿੰਦਾ ਗਰਮੀ ਦੇ ਟੈਂਪਰੇਚਰ 50 ਡਿਗਰੀ ਨੂੰ ਹੈ, ਉਸੇ ਤਰ੍ਹਾਂ ਹੀ ਲੋਕਾਂ ਦਾ ਉਤਸ਼ਾਹ ਵਧੀ ਤੁਰੇ ਜਾਂਦਾ। ਜਿਵੇਂ ਜਿਵੇਂ 1 ਜੂਨ ਨੇੜੇ ਆ ਰਹੀ ਹੈ, ਹਨੇਰੀ ਆਈ ਪਈ ਹੈ। ਲੋਕਾਂ ਨੇ ਇੱਕ ਵਹਿਮ ਜਿਹਾ ਫੈਲਾ ਰੱਖਿਆ ਸੀਗਾ, ਸ਼ਹਿਰਾਂ 'ਚ ਹੈ ਜੀ ਬੀਜੇਪੀ, ਦੇਖਿਓ ਪਿੰਡਾਂ 'ਚੋਂ ਕੀ ਨਿਕਲਦਾ। ਲੋਕਾਂ ਦੀ ਅੱਖ ਹੈ ਨਾ, ਭਗਵੰਤ ਮਾਨ ਹੋਰਾਂ ਦੀ, ਕਾਂਗਰਸੀਆਂ ਦੀ ਅੱਖਾਂ ਖੁੱਲ੍ਹ ਜਾਣਗੀਆਂ, ਇਹਨਾਂ ਨੂੰ ਪਤਾ ਲੱਗੂਗਾ ਵੀ ਲੋਕ ਕਿਵੇਂ ਭਰੇ ਬੈਠੇ ਹੈ। ਖਾਸ ਤੌਰ ਤੇ ਸਾਡਾ ਗਰੀਬ ਭਰਾ ਜਿਹੜਾ, ਜਿਨ੍ਹਾਂ ਨੂੰ ਰਾਸ਼ਨ ਫਰੀ ਆ ਰਿਹਾ, ਜਿਨ੍ਹਾਂ ਨੂੰ ਕਿਸਾਨ ਸਨਮਾਨ ਦੇ 6-6 ਹਜ਼ਾਰ ਰੁਪਏ ਆ ਰਹੇ ਹੈ, ਜਿਨ੍ਹਾਂ ਦੇ ਮਕਾਨ ਪੱਕੇ ਬਣੇ, ਜਿਨ੍ਹਾਂ ਦੇ ਘਰੇ ਟਾਇਲਟ ਬਣੇ, ਉਹ ਤਾਂ ਉਡੀਕੀ ਜਾਂਦੇ ਹੈ। ਜਿੰਨਾ ਇਹਨਾਂ ਦੇ ਅੱਗੇ ਭੇਜੇ ਹੋਏ ਜਿਹੜੇ ਉਹ ਜਥੇਬੰਦੀਆਂ ਦੇ ਧੱਕੇ ਨਾਲ ਜਿਹੜੇ ਖੋਤੀ ਲੀਡਰ ਹੈ, ਜਿੰਨਾ ਸਾਡੇ ਕੈਂਡੀਡੇਟਸ ਨੂੰ ਰੋਕਦੇ ਆ, ਓਨਾ ਹੀ ਲੋਕਾਂ ਦੇ ਅੰਦਰ ਉਤਸ਼ਾਹ ਵਧੀ ਜਾ ਰਿਹਾ ਪਿੰਡਾਂ 'ਚ ਵੀ ਅਸੀਂ ਸਬਕ ਸਿਖਾਵਾਂਗੇ। ਜਿਨ੍ਹਾਂ ਨੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਿੰਡਾਂ ਦੇ ਅੰਦਰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਬਰਨਾਲੇ ਦੇ ਅੰਦਰ ਵਪਾਰੀ ਤੇ ਕਿਸਾਨ ਦੇ ਅੰਦਰ ਫ੍ਰਿਕਸ਼ਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੇ ਰੋਡ ਸ਼ੋਅ ਦਾ ਇੱਕ ਪਰਿਣਾਮ ਹੈ ਵੀ ਅੱਜ ਘੱਟੋ ਘੱਟ ਭਗਵੰਤ ਮਾਨ ਜੀ ਜਾਗੇ ਹੈ। ਅੱਜ ਉਹ ਬਰਨਾਲੇ ਮੇਰੇ ਮਗਰ ਮਗਰ ਪੈੜ ਨੱਪੀ ਆ ਰਹੇ ਹੈ। ਉਦੋਂ ਨਹੀਂ ਆਏ ਸਾਹਿਬ ਜਦੋਂ ਇੱਥੇ ਕਿਸਾਨ ਤੇ ਵਪਾਰੀ ਆਪਸ 'ਚ ਜਮਾ ਡਾਂਗਾਂ ਕੱਢੀ ਖੜੇ ਸੀਗੇ, ਫਰਜ਼ ਬਣਦਾ ਸੀਗਾ। ਉਹਨਾਂ ਨੇ ਜਾਣਬੁੱਝ ਕੇ ਭਗਵੰਤ ਮਾਨ ਤੇ ਕਾਂਗਰਸ ਪਾਰਟੀ ਕਰਵਾ ਰਹੀ ਹੈ। ਬਹੁਤ ਹੀ ਸ਼ਰਮਨਾਕ ਹੈ, ਪਰ ਮੈਂ ਸਮਝਦਾ ਸਮਾਂ ਆ ਗਿਆ ਹੁਣ। ਅੱਜ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਦੀ। ਅੱਜ ਜਿਹੜੇ ਭਗਵੰਤ ਮਾਨ ਜੀ ਕਿੱਕਲੀਆਂ ਗਾਉਂਦੇ ਸੀ, ਛੱਲੇ ਗਾਉਂਦੇ ਸੀ, ਅੱਜ ਸੁਰਤਾਲ ਨਹੀਂ ਸੀ ਰਲ ਰਹੀ। ਉਹਨੇ ਵਾਰੀ-ਵਾਰੀ ਠਿੱਬੀਆਂ ਜੀ ਖਾ ਰਹੇ ਸੀ ਗੱਲ ਕਰਦੇ ਕਰਦੇ, ਕਿਉਂਕਿ ਕਹਿੰਦੇ ਮੈਨੂੰ ਅਮਿਤ ਸ਼ਾਹ ਜੀ ਕੱਲ ਧਮਕੀ ਦੇ ਕੇ ਗਏ ਹੈ। ਭਗਵੰਤ ਮਾਨ ਜੀ, ਧਮਕੀ ਤਾਂ ਅਜੇ ਕਿਸੇ ਨੇ ਦਿੱਤੀ ਨਹੀਂ, ਅਜੇ ਤਾਈਂ ਤਾਂ ਅਮਿਤ ਸ਼ਾਹ ਜੀ ਨੇ ਸਿਰਫ ਸ਼ੀਸ਼ਾ ਦਿਖਾਇਆ ਹੈ, ਤੇ ਸ਼ੀਸ਼ਾ ਦਿਖਾਇਆ ਵੀ ਜਿਸ ਤਰ੍ਹਾਂ ਤੁਹਾਡੇ ਤੋਂ ਸੱਤ ਆਪਣੇ ਉਹ ਜਿਹੜੇ ਰਾਜ ਸਭਾ ਵਾਲੇ ਮੈਂਬਰ ਨਹੀਂ ਸਾਂਭੇ ਗਏ, ਤੇ ਜਿਸ ਦਿਨ 1 ਤਰੀਕ ਨੂੰ ਵਾਪਸ ਕੇਜਰੀਵਾਲ ਸਾਹਿਬ ਤਿਹਾੜ ਗਏ, ਇਹ ਤੁਹਾਡੇ 92 ਵਾਲਾ ਜਿਹੜਾ ਟੋਲਾ ਨਾ, ਆ ਵੀ ਖੇਰੂ ਖੇਰੂ ਹੋਊਗਾ, ਤੁਸੀਂ ਆਪਣੇ ਵਜਨ ਨਾਲ ਡਿੱਗੋਗੇ। ਪਰ ਅੱਜ ਜਦੋਂ ਮੈਂ ਉਹਨਾਂ ਦੀ ਆਵਾਜ਼ ਸੁਣ ਰਿਹਾ ਸੀਗਾ, ਜਿਸ ਤਰ੍ਹਾਂ ਉਹਨਾਂ ਦੀ ਤਾਲ ਸੁਰ ਰਲ ਨਹੀਂ ਰਹੀ ਸੀ, ਮੈਨੂੰ ਯਾਦ ਆ ਗਏ ਕਾਂਗਰਸ ਵਾਲੇ, ਉਹ ਉਹਨਾਂ ਦੇ ਸਾਡੇ ਆਪੋਜੀਸ਼ਨ ਲੀਡਰ ਤੇ ਕਾਂਗਰਸ ਪ੍ਰਧਾਨ ਹੋਰੀਂ ਤੇ ਸੁਖਜਿੰਦਰ ਰੰਧਾਵਾ ਹੋਰੀਂ, ਜੋ ਉਹਨਾਂ ਦੀ ਦੁਰਗਤ ਹੁੰਦੀ ਸੀ ਜਦੋਂ ਭਗਵੰਤ ਮਾਨ ਉਹਨਾਂ ਨੂੰ ਅੱਖਾਂ ਦਿਖਾਉਂਦੇ ਸੀ ਵੀ ਮੇਰੀ ਆਂਖ ਮੇਂ ਆਂਖ ਪਾ ਕੇ ਗੱਲ ਕਰੋ, ਉਹੀ ਹੱਲ ਅੱਜ ਭਗਵੰਤ ਮਾਨ ਜੀ ਦਾ ਹੋਇਆ ਖੜਾ ਸੀਗਾ। ਅੱਜ ਤਾਈਂ ਤਾਂ ਅਮਿਤ ਸ਼ਾਹ ਜੀ ਨੇ ਕਿਹਾ ਹੀ ਨਹੀਂ ਭਗਵੰਤ ਮਾਨ ਜੀ ਮੇਰੀ ਆਂਖ ਮੇਂ ਆਂਖ ਡਾਲ ਕੇ ਕਰੋ ਬਾਤ। ਅੱਜ ਤੇ ਕਿਹਾ ਵੀ ਸ਼ੀਸ਼ਾ ਦੇਖ ਲਓ ਕਿੱਥੇ ਖੜੇ ਹੋ। ਇਹ ਗਏ ਹੈ ਤੇ ਰਸਤਾ ਤਿਹਾੜ ਦਾ, ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਉਹਨਾਂ ਦਾ ਰਸਤਾ ਵੀ ਉੱਥੇ ਹੀ ਜਾਊਗਾ। ਕਰਪਸ਼ਨ ਤੇ ਨਕੇਲ ਪਾਵਾਂਗੇ, ਤੁਹਾਡੇ ਤੋਂ ਨਹੀਂ ਪਾਉਂਦੀ ਤਾਂ ਅਸੀਂ ਪਾ ਕੇ ਦਿਖਾਵਾਂਗੇ। ਪੰਜਾਬ ਵਾਸਤੇ ਸ਼ੁਭ ਸੰਕੇਤ ਹੈ ਵੀ ਆ ਜਿਹੜੀ ਠੱਗੀ ਹੋ ਰਹੀ ਹੈ ਪੰਜਾਬ ਦੀ ਜਨਤਾ ਦੇ ਨਾਲ, ਉਹਦੇ ਤੇ ਫੁੱਲ ਸਟਾਪ ਲੱਗੂਗਾ। ਇਹਨਾਂ ਨੂੰ ਚੇਤਾ ਹੋਊਗਾ ਵੀ ਉੱਤੇ ਕੇਂਦਰ 'ਚ ਸਰਕਾਰ ਬੈਠੀ ਤੁਹਾਡੇ ਤੇ ਨਿਗਾਹ ਰੱਖ ਰਹੀ ਹੈ, ਤੁਹਾਡੀ ਆ ਜਿਹੜੀ ਬੇਈਮਾਨੀਆਂ ਬੰਦ ਕਰਾਂਗੇ। Thank you.